Thank you Harpal ਭਾਜੀ, thank you Home of Thespian the sorry team, ਤੇ ਸਭ ਤੋਂ ਜ਼ਿਆਦਾ ਧੰਨਵਾਦ ਇੰਨੀ ਪਿਆਰੀ ਆਡੀਅੰਸ ਦਾ ਜੋ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਆਏ ਨੇ ਨਾਟਕ ਦੇਖਣ। ਜੇ ਉਹਨਾਂ ਦੀਆਂ ਰਿਹਰਸਲਾਂ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੀਆਂ ਨੇ, ਤੁਸੀਂ ਇਸ ਨਾਟਕ ਨੂੰ ਸਿਰਫ ਇੱਕ ਘੰਟਾ ਪੰਤਾਲੀ ਮਿੰਟ ਦਾ ਨਾਟਕ ਨਾ ਸਮਝਿਓ, ਇਹਨੂੰ ਮੈਂ ਕਹਿੰਦਾ ਕਿ ਇੱਕ ਸਾਲ ਪੰਤਾਲੀ ਦਿਨਾਂ ਦਾ ਨਾਟਕ ਸਮਝਿਓ, ਕਿਉਂਕਿ ਜਿਹੜੇ ਪ੍ਰੋਫੈਸਰ ਪਾਲੀ ਭੁਪਿੰਦਰ ਜੀ ਨੇ, ਜਿਨ੍ਹਾਂ ਨੇ ਬੜੇ ਕਮਾਲ ਦੇ ਨਾਟਕ ਲਿਖੇ ਨੇ, ਉਹਨਾਂ ਨੇ ਇਹ ਨਾਟਕ ਲਿਖਿਆ, ਉਹਨਾਂ ਦੇ ਦਿਮਾਗ 'ਚ ਥੋਟ ਆਇਆ, ਉਸ ਤੋਂ ਬਾਅਦ ਉਹਨਾਂ ਨੇ ਇਸ ਦੀ ਸਟੋਰੀ ਕ੍ਰੀਏਟ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਇਸ ਦੇ ਪਾਤਰ ਡਿਜ਼ਾਈਨ ਕੀਤੇ, ਫਿਰ ਪਾਤਰਾਂ ਦੇ ਡਾਇਲੋਗ ਲਿਖੇ, ਫਿਰ ਪੂਰਾ ਇਸ ਨੂੰ ਨਾਟਕੀ ਰੂਪਾਂਤਰਨ ਦਿੱਤਾ, ਫਿਰ ਇਹ ਸਾਡੇ ਕਲਾਕਾਰਾਂ ਕੋਲ ਪਹੁੰਚਿਆ ਤੇ ਇਹ ਹੋਮ ਆਫ ਥੈਸਪੀਅਨਸ ਟੀਮ ਦੀ ਜੋ ਗੁਰਵਿੰਦਰ ਭਾਜੀ ਨੇ ਉਹਨਾਂ ਕੋਲ ਪਹੁੰਚਿਆ। ਉਹਨਾਂ ਨੇ ਸੋਚਿਆ ਕਿ ਯਾਰ ਇਹ ਮੁੱਦਾ ਤੇ ਦਰਸ਼ਕਾਂ ਤੱਕ ਪਹੁੰਚਾਉਣਾ ਬਣਦਾ ਵਾ, ਕਿਉਂਕਿ ਹਰ ਇੱਕ ਘਰ ਦੀ ਕਹਾਣੀ ਹੈ, ਲਗਭਗ ਇਹ ਸਾਡੇ ਸਮਾਜ ਦੀ ਕਹਾਣੀ ਹੈ। ਸੋ ਉਹਨਾਂ ਨੇ ਰਿਹਰਸਲਾਂ ਸ਼ੁਰੂ ਕੀਤੀਆਂ ਤੇ ਅੱਜ ਇਹ ਸਾਡੇ ਸਾਹਮਣੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਐਡੀਲੇਡ ਤੋਂ ਚੱਲ ਕੇ ਆਏ ਨੇ, ਤੇ ਜ਼ੋਰਦਾਰ ਤਾੜੀਆਂ ਤੇ ਫਿਰ ਬਣਦੀਆਂ। ਤੇ ਹਰਪਾਲ ਭਾਜੀ ਨਾਲ ਮੇਰਾ ਕੰਟੈਕਟ ਇੱਕ ਸਾਲ ਪਹਿਲਾਂ ਹੋਇਆ ਸੀਗਾ, ਪਰ ਵੇਖੋ ਜਦੋਂ ਤੁਸੀਂ ਕਿਸੇ ਨੂੰ ਮਿਲਣਾ ਹੋਵੇ ਤਾਂ ਮੁਲਾਕਾਤ ਸਾਡੀ ਅੱਜ ਹੋਈ ਹੈ ਤੇ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਬੋਲਣ ਦਾ। ਤੇ ਅੱਜ ਹੈ ਵੀ ਨਾਟਕ ਵਾਲਿਆਂ ਦਾ, ਨਾਟਕ ਵਾਲਿਆਂ ਦੀ ਸ਼ਾਮ, ਤੇ ਮੇਰੀ ਜਿਹੜੀ ਕਵਿਤਾ ਉਹ ਵੀ ਨਾਟਕ ਵਾਲਿਆਂ ਤੇ ਹੈ। ਸਾਡੀ ਸੋਚ ਅਵੱਲੀ ਹੈ, ਸਾਡੀਆਂ ਵੱਖਰੀਆਂ ਬਾਤਾਂ। ਸਾਡੀ ਸੋਚ ਅਵੱਲੀ ਹੈ, ਸਾਡੀਆਂ ਵੱਖਰੀਆਂ ਬਾਤਾਂ, ਸਾਡਾ ਇੱਕੋ ਮੁਰਸ਼ਦ ਹੈ, ਸਾਡੀਆਂ ਸਾਂਝੀਆਂ ਜਾਤਾਂ। ਲੋੜ ਪੈਣ ਤੇ ਅੜ ਜਾਂਦੇ ਆ, ਹੱਕ ਸੱਚ ਲਈ ਖੜ ਜਾਂਦੇ ਆ। ਲੋੜ ਪੈਣ ਤੇ ਅੜ ਜਾਂਦੇ ਆ, ਹੱਕ ਸੱਚ ਲਈ ਖੜ ਜਾਂਦੇ ਆ। ਸਾਡੇ ਮੂੰਹ ਤੇ ਸ਼ਫਦਰ ਕਹਿ ਗਿਆ, ਲੱਗ ਨਹੀਂ ਸਕਦੇ ਤਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ ਦੋਸਤੋ। ਨਿੱਘ ਦੀ ਚਾਦਰ ਲੈ ਕੇ, ਨਿੱਘ ਦੀ ਚਾਦਰ ਲੈ ਕੇ ਜਦੋਂ ਸਾਰਾ ਆਲਮ ਸੋ ਜਾਂਦਾ ਏ, ਨਿੱਘ ਦੀ ਚਾਦਰ ਲੈ ਕੇ ਜਦੋਂ ਸਾਰਾ ਆਲਮ ਸੋ ਜਾਂਦਾ ਏ, ਉਸ ਵੇਲੇ ਇੱਕ ਕਲਾਕਾਰ ਮੰਚ ਤੇ ਪਾਤਰ ਹੋ ਜਾਂਦਾ ਏ, ਉਸ ਵੇਲੇ ਇੱਕ ਕਲਾਕਾਰ ਮੰਚ ਤੇ ਪਾਤਰ ਹੋ ਜਾਂਦਾ ਏ। ਉਹੀ ਹੋਮ ਆਫ ਥੈਸਪੀਅਨਸ ਦੀ ਟੀਮ ਜਿਹੜੀ ਹੈ, ਉਹਨਾਂ ਨੇ ਨਾਟਕ ਆਪਣੇ ਅੰਦਰ ਨਹੀਂ ਰੱਖਿਆ, ਤੁਹਾਡੇ ਲਈ ਮਿਹਨਤਾਂ ਕੀਤੀਆਂ, ਦਿਨ ਰਾਤ ਇੱਕ ਕੀਤੇ, ਰਿਹਰਸਲਾਂ ਕੀਤੀਆਂ ਤੇ ਅੱਜ ਤੁਹਾਡੇ ਸਾਹਮਣੇ ਉਹ ਪੂਰੇ ਪੂਰੇ ਦੋ ਘੰਟਿਆਂ ਦਾ ਨਾਟਕ ਲੈ ਕੇ ਆਏ। ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹ ਸ਼ਾਮ ਤੁਹਾਡੇ ਲਈ ਯਾਦਗਾਰੀ ਸ਼ਾਮ ਹੋਣ ਵਾਲੀ ਹੈ ਤੇ ਤੁਸੀਂ ਇੱਕ ਮਿੰਟ ਵੀ ਪਲਕ ਨਹੀਂ ਝਪਕੋਗੇ। ਪਰ ਸ਼ਰਤ ਇਹ ਹੈ ਕਿ ਜੇ ਉਹਨਾਂ ਦੀਆਂ ਰਿਹਰਸਲਾਂ ਨੇ ਤਾਂ ਤੁਸੀਂ ਵੀ ਮਿਹਨਤ ਪੂਰੀ ਧਿਆਨ ਨਾਲ ਨਾਟਕ ਦੇਖਣਾ। ਐਡੀਲੇਡ ਦੀ ਟੀਮ, ਪ੍ਰੋਫੈਸਰ ਪਾਲੀ ਭੁਪਿੰਦਰ ਜੀ ਦਾ ਲਿਖਿਆ ਨਾਟਕ ਅਤੇ ਗੁਰਵਿੰਦਰ ਸਿੰਘ ਜੀ ਦੁਆਰਾ ਨਿਰਦੇਸ਼ਿਤ ਕੀਤਾ ਨਾਟਕ ਪੇਸ਼ ਕਰਨ ਜਾ ਰਹੀ ਹੈ ਨਾਟਕ Wrong Number, Wrong Number, Wrong Number.
ਜਿਹੜਾ ਕਲਾਕਾਰ ਹੁੰਦਾ ਹੈ ਨਾ, ਭਾਵੇਂ ਜੋ ਮਰਜ਼ੀ ਕੰਮ ਕਰ ਲੇ, ਭਾਵੇਂ ਕਹਿਣ ਬੜਾ ਟਾਈਮ ਆਪਣੇ ਕੋਲ ਬਿਜ਼ੀ, ਅਸੀਂ ਬਹੁਤ ਬਿਜ਼ੀ, ਪਰ ਜਿਹੜਾ ਕਲਾਕਾਰ ਹੈ ਉਹ ਟਾਈਮ ਕੱਢ ਹੀ ਲੈਂਦਾ ਹੈ। ਇਹ ਸਾਡੇ ਪੰਜਾਬੀ ਕਲਚਰ 'ਚ ਹੀ ਹੈਗਾ ਹੈ। ਆਪਾਂ ਫਿਰ ਆਪਾਂ ਜਿੱਦਾਂ ਮਰਜ਼ੀ ਭਾਵੇਂ ਬਿਜ਼ੀ ਹੋਈਏ, ਆਪਾਂ ਆਪਣੇ ਬੱਚਿਆਂ ਨੂੰ ਨਾ ਆਪਣੀਆਂ ਰੂਟਸ ਦੇ ਨਾਲ ਜੋੜ ਕੇ ਰੱਖਦੇ ਆ। ਜਦੋਂ ਕਿ ਹਲੇ ਤੱਕ ਦੇਖੋ ਵੱਡੇ ਵੱਡਾ ਹੁੰਦਾ ਸੀ, ਹਲੇ ਵੀ ਉਹਨਾਂ ਨੂੰ ਕਹਿੰਦੇ ਉਹਨਾਂ ਦੇ ਪੈਰੀਂ ਹੱਥ ਲਾਓ, ਇਹ ਸਾਡੇ ਅੰਦਰ ਹੈ। ਔਰ ਜਿੰਨੇ ਵੀ ਆਪਣੇ ਗਰੁੱਪ ਆ ਪੰਜਾਬ ਦੇ, ਭੰਗੜੇ ਦੇ ਹੋਣ ਚਾਹੇ ਗਿੱਧੇ ਦੇ ਹੋਣ, ਇਹ ਸਾਰਿਆਂ ਦੀ ਦੇਣ ਤੁਸੀਂ ਪੇਰੈਂਟਸ ਹੋ ਸਾਰੇ। ਅਗਰ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਭੇਜੋਗੇ, ਤੁਸੀਂ ਟਾਈਮ ਨਹੀਂ ਕੱਢੋਗੇ ਤਾਂ ਕਦੀ ਨਹੀਂ ਜਾ ਸਕਦੇ। ਤੇ ਜਿੰਨੇ ਵੀ ਇੱਥੇ ਪੇਰੈਂਟਸ ਹੈ, ਇੱਕ ਵਾਰੀ ਤਾੜੀਆਂ ਆਪਣੇ ਲਈ ਮਾਰ ਦਿਓ। ਆਹ ਦਿਲ ਹੈ ਕਿ ਮਾਨਤਾ ਨਹੀਂ ਫਿਲਮ ਦਾ, ਤੂੰ ਪਿਆਰ ਹੈ ਕਿਸੀ ਔਰ ਕਾ, ਤੁਝੇ ਚਾਹਤਾ ਕੋਈ ਔਰ ਹੈ। ਸਾਰਾ ਗਾਣਾ ਬਹੁਤ ਵਧੀਆ ਚੱਲਿਆ ਜੀ। ਬਾਅਦ ਵਿੱਚ ਕੀ ਹੋਇਆ, ਇੱਕ ਲਾਈਨ ਆਈ ਸੀ ਅਤੇ ਸਾਰਿਆਂ ਨੇ ਬੋਲਣਾ ਹੈ, ਪਿਆਰ ਮੇ ਅਕਸਰ ਐਸਾ ਹੋਤਾ ਹੈ, ਕੋਈ ਹੱਸਤਾ ਹੈ, ਕੋਈ ਰੋਤਾ ਹੈ, ਕੋਈ ਪਾਤਾ ਹੈ। ਅਗਲਾ ਗਾਣਾ ਹੈ ਕੋਈ ਖੋਤਾ ਹੈ। ਉਹ ਮੈਂ ਪੰਜਾਬੀ ਵਾਲਾ ਖੋਤਾ ਬੋਲਦਾ ਜੀ। ਓਏ ਹੋਏ ਹੋਏ, ਉਸ ਦਿਨ ਤੋਂ ਬਾਅਦ ਕਲਾਸ ਇੰਨੀ ਹੱਸੀ ਮੇਰੇ ਤੇ, ਮੈਂ ਕਿਹਾ ਯਾਰ ਆਹ ਗਾਣੇ ਗੂਣੇ ਸਾਡੇ ਕੋਲ ਨਹੀਂ ਹੋਣੇ, ਅਸੀਂ ਨੱਚ ਲਾਂਗੇ, ਟੱਪ ਲਾਂਗੇ ਜਾਂ ਕੋਈ ਇਦਾਂ ਹੀ ਭੰਗੜੇ ਭੁੰਗੜੇ ਪਾ ਲਾਂਗੇ। ਤੇ ਹੁਣ ਜਦੋਂ ਕਹਿੰਦੇ ਨਾ ਸ਼ੌਕ, ਮੇਰੇ ਅੰਦਰੋਂ ਸ਼ੌਕ ਹਲੇ ਵੀ ਨਹੀਂ ਗਿਆ। ਤੇ ਇੱਥੇ ਆ ਕੇ ਮੈਂ ਆਪਣੇ ਆਪ ਨੂੰ ਮਨਤੇਜ ਤੋਂ ਮੋਂਟੀ ਬਣਾ ਲਿਆ ਤੇ ਫੇਸਬੁੱਕ ਤੇ ਪਾ ਲਿਆ ਮੋਂਟੀ ਐਂਟਰਟੇਨਰ। ਅੱਜ ਜਿਹੜਾ ਵੀ ਤੁਸੀਂ ਪੰਜਾਬੀ ਸਪਾਈਡਰਮੈਨ ਦੇਖੋਗੇ ਨਾ ਜਾਂ ਮਿੱਕੀ ਮਾਊਸ ਦੇਖੋਗੇ, ਉਹ ਇਹੋ ਹੀ ਬੰਦਾ ਹੁੰਦਾ ਹੈ। ਪੰਜਾਬੀ ਭੰਗੜਾ ਸਪਾਈਡਰਮੈਨ ਪਾਊਗਾ, ਬੈਟਮੈਨ ਪਾਊਗਾ। ਮੈਂ ਜੀ ਪਹਿਲਾਂ ਮੈਨੂੰ ਅੱਛਾ ਆਪਣੇ ਆਪ ਤੇ ਫ- ਫਖਰ ਹੈਗਾ ਵਾ ਵੀ ਮੈਂ ਬੱਚਿਆਂ ਨੂੰ ਐਂਟਰਟੇਨਮੈਂਟ ਕਰਦਾ ਜੀ, ਇਹ ਮੇਰਾ ਸ਼ੌਕ ਹੈ, ਇਹ ਹੌਬੀ ਆ। ਇੱਕ ਵਾਰੀ ਹੁਣ ਮੇਰੇ ਲਈ ਵੀ ਤਾੜੀਆਂ ਮਾਰ ਦਿਓ। ਆਹ ਇੱਕ ਚੀਜ਼ ਸਾਨੂੰ ਬਹੁਤ ਜ਼ਿੰਦਗੀ 'ਚ ਤੰਗ ਕਰਦੀ ਹੈ, ਕਿਸੇ ਨੂੰ ਪਤਾ ਕੀ ਹੈ ਜੀ? ਹੱਥ ਖੜਾ ਕਰੋ ਅਗਰ ਹੈ ਤੇ। ਘਰ ਵਾਲੀ ਨਹੀਂ ਜਾਣਾ ਜਵਾਬ, ਘਰ ਵਾਲੀ ਨਹੀਂ ਇਹਦਾ। ਤੁਸੀਂ ਕਹੋ ਵੀ ਨਹੀਂ ਘਰ ਵਾਲੀ, ਨਾ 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 ਨਾ। ਇੱਕ ਹੋਰ ਚੀਜ਼ ਆ ਗਈ ਹੈ ਦੁਨੀਆ 'ਚ, ਹਾਏ ਹਾਏ ਹਾਏ, ਮੋਬਾਈਲ ਫੋਨ। ਵਾ ਇੱਕ ਵਾਰੀ ਇਹਨਾਂ ਨੇ ਤਾੜੀਆਂ ਬਿਲਕੁਲ। ਤੇ ਮੋਬਾਈਲ ਫੋਨ ਤੁਸੀਂ ਆਪਣੇ ਨਾਲ ਸਵਿਚ ਆਫ ਕਰ ਦੇਣੇ ਜੀ ਪਲੀਜ਼, ਕਿਉਂਕਿ ਇਹ ਸਟੇਜ ਤੇ ਜਦੋਂ ਆਪਾਂ ਲਾਈਵ ਕਰਦੇ ਆ ਨਾ, ਛੋਟੀ ਜਿਹੀ ਆਵਾਜ਼ ਵੀ ਮੋਬਾਈਲ ਦੀ ਨਾ ਉਹ ਡਿਸਟਰੈਕਟ ਕਰ ਦਿੰਦੀ ਹੈ। ਤੇ ਇਸ ਕਰਕੇ ਰਿਕਵੈਸਟ ਹੈ ਜੀ, ਅੱਜ ਇੱਕ ਰਿਕਾਰਡ ਬਣਾ ਦਿਓ, ਕਿਸੇ ਦੀ ਵੀ ਟਿਊਨ ਨਹੀਂ ਚੱਲਣੀ ਚਾਹੀਦੀ। ਇਹ ਜਿਹੜਾ ਡਰਾਮਾ ਹੈ ਨਾ, ਇਹ ਹਸਬੈਂਡ ਵਾਈਫ ਦਾ ਡਰਾਮਾ ਹੈ। ਇਹ ਜਿਹੜਾ ਡਰਾਮਾ ਹੈ ਨਾ, ਇਹ ਸਾਡੀ ਸਾਰਿਆਂ ਦੀ ਕਹਾਣੀ ਹੈ। ਜੇ ਤੁਹਾਡੀ ਨਹੀਂ ਕਹਾਣੀ, ਤੁਹਾਡੇ ਗੁਆਂਢੀਆਂ ਦੀ ਹੋ ਸਕਦੀ ਹੈ। ਜੇ ਗੁਆਂਢੀਆਂ ਦੀ ਨਹੀਂ ਹੈ, ਤੁਹਾਡੇ ਭਰਾ ਦੀ ਹੋ ਸਕਦੀ ਹੈ। ਇਹ ਕਹਾਣੀ ਤੁਹਾਨੂੰ ਮਤਲਬ ਜ਼ਿੰਦਗੀ ਵਿੱਚ ਤੁਸੀਂ ਕਦੀ ਨਾ ਕਦੀ ਤਾਂ ਪੱਕਾ ਮਹਿਸੂਸ ਕੀਤੀ ਹੋਏਗੀ। ਕਹਾਣੀ 'ਚ ਕੀ ਹੁੰਦਾ ਹੈ, ਹਸਬੈਂਡ ਵਾਈਫ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਆ।
ਪਰ ਹਸਬੈਂਡ ਥੋੜੀ ਜਿਹੀ ਡਰਿੰਕ ਵੀ ਕਰਦਾ ਹੈ, ਚਲੋ ਦਾਰੂ ਦੂਰੂ ਪੀ ਲੈਂਦਾ ਹੈ, ਤੇ ਹਸਬੈਂਡ ਦਾ ਹੋ ਜਾਂਦਾ ਐਕਸੀਡੈਂਟ, ਉਹਦੀਆਂ ਲੱਤਾਂ ਚਲ ਜਾਂਦੀਆਂ, ਉਹ ਕੁਝ ਕੰਮ ਨਹੀਂ ਕਰ ਸਕਦਾ। ਤੇ ਮੈਂ ਇਹ ਰਿਲੇਟ ਕਰ ਸਕਦਾ ਵਾਂ ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਕੋਈ ਇਦਾਂ ਦੀ ਕਹਾਣੀ ਹੋ ਜੇ ਨਾ, ਇਦਾਂ ਦਾ ਕਿਸੇ ਨਾਲ ਕਿੱਸਾ ਹੋ ਜੇ, ਤੇ ਸਾਰਾ ਭਾਰ ਜਿਹੜਾ ਵਾਈਫ ਤੇ ਆ ਜਾਂਦਾ। ਜਿਹੜੀ ਵਾਈਫ ਪਹਿਲਾਂ ਘਰੋਂ ਬਾਹਰ ਨਹੀਂ ਨਿਕਲੀ, ਉਹਨੇ ਕੰਮ ਨਹੀਂ ਕੀਤਾ, ਇੱਕਦਮ ਹਸਬੈਂਡ ਨਾਲ ਇਦਾਂ ਦੀ ਟ੍ਰੈਜਡੀ ਹੋ ਗਈ ਹੈ, ਉਹ ਬਾਅਦ ਚੋਂ ਕੰਮ ਲੱਭੇਗੀ, ਬਾਹਰ ਜਾਏਗੀ, ਕਿਉਂਕਿ ਹਸਬੈਂਡ ਉਹਦਾ ਘਰ ਬੈਠਾ ਹੈ, ਉਹ ਬਾਹਰ ਨਹੀਂ ਜਾ ਸਕਦਾ। ਬਾਹਰ ਜਾ ਕੇ ਉਹ ਬੰਦਿਆਂ ਨਾਲ ਮਿਲੇਗੀ, ਕਈਆਂ ਨਾਲ, ਹੋਰ ਨਾਲ, ਸਾਰਿਆਂ ਨਾਲ ਮਿਲੇਗੀ, ਕੰਮ ਲੱਭੇਗੀ, ਸਭ ਕੁਝ ਕਰੇਗੀ, ਮਤਲਬ ਕਿਉਂਕਿ ਉਹੀ ਹੁਣ ਸਿੰਗਲ ਹੈਂਡਡ ਹੈ। ਪਰ ਸਾਡਾ ਸਮਾਜ, ਸਾਡੇ ਲੋਕ, ਮੈਂ ਇਹ ਨਹੀਂ ਕਹਿੰਦਾ ਸਾਰੇ ਇੱਕੋ ਜਿਹੇ ਹੁੰਦੇ ਨੇ, ਕਈ ਲੋਕ ਇਦਾਂ ਦੇ ਹੁੰਦੇ ਨੇ ਜਿਹੜੀਆਂ ਕਿ ਜਿਹੜੇ ਕੰਨ ਭਰਦੇ ਨੇ, ਓਏ ਉਹ ਤੇਰੀ ਘਰ ਦੀ ਉਹ ਬਾਹਰ ਜਾ ਕੇ ਪਤਾ ਨਹੀਂ ਕੀ ਕਰਦੀ ਹੋਏਗੀ, ਤੂੰ ਜਾ ਕੇ ਆਪ ਚੈੱਕ ਕੀਤਾ, ਤੂੰ ਆਪ ਵੇਖਿਆ? ਤੇ ਇਹਦੇ ਦੋ ਪਹਿਲੂ ਹੈ ਜੀ। ਪਹਿਲਾ ਪਹਿਲੂ, ਜਿਹੜਾ ਹਸਬੈਂਡ ਬਹੁਤ ਪਿਆਰ ਕਰਦਾ ਹੈ ਪਰ ਉਹ ਦੁਨੀਆ ਦੀਆਂ ਨਜ਼ਰਾਂ, ਦੁਨੀਆ ਦੀਆਂ ਗੱਲਾਂ 'ਚ ਆ ਜਾਂਦਾ ਹੈ ਤੇ ਆਪਣੀ ਵਾਈਫ ਤੇ ਸ਼ੱਕ ਕਰਨ ਲੱਗ ਪੈਂਦਾ। ਤੇ ਸ਼ੱਕ ਇਹੋ ਜਿਹੀ ਚੀਜ਼ ਹੈ ਨਾ ਜੀ, ਜੇ ਤੁਸੀਂ ਸ਼ੱਕ ਨੂੰ ਆਪਣੇ ਦਿਲ 'ਚ ਰੱਖੋਗੇ ਨਾ, ਉਹ ਸਿੰਗਲ ਡਬਲ ਪਤਾ ਨਹੀਂ ਕਿੰਨੀ ਵਾਰੀ ਮਲਟੀਪਲਾਈ ਹੋ ਜਾਏਗਾ। ਤੇ ਮੈਂ ਤੁਹਾਨੂੰ ਰਿਕੁਐਸਟ ਕਰਦਾ ਕਿ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ, ਦਿਲ ਵਿੱਚ ਕੋਈ ਚੀਜ਼ ਨਹੀਂ ਰੱਖਣੀ ਚਾਹੀਦੀ। ਤੁਹਾਨੂੰ ਥੋੜਾ ਜਿਹਾ ਵੀ ਲੱਗਦਾ ਹੈ ਨਾ ਉਹ ਬੰਦੇ ਨੇ ਮੇਰੇ ਨਾਲ ਇਦਾਂ ਕੀਤਾ ਹੋਏਗਾ, ਤੇ ਤੁਸੀਂ ਗੱਲ ਨਹੀਂ ਕਰਦੇ, ਤੁਸੀਂ ਜਾ ਕੇ ਗੱਲ ਕਰੋ, ਡੈਫੀਨੇਟਲੀ ਉਹ ਸੋਲਵ ਹੋਏਗੀ। ਇਹ ਕਹਾਣੀ ਦਾ ਪਹਿਲੂ ਇਹ ਹੈ ਵੀ ਜੇ ਬੰਦਾ ਗੱਲਾਂ 'ਚ ਆ ਜਾਏਗਾ ਦੂਜਿਆਂ ਦੀਆਂ ਤੇ ਘਰ ਤੁਹਾਨੂੰ ਪਤਾ ਹੀ ਹੈ। ਪਰ ਪਿਆਰ ਵਿੱਚ ਇੰਨੀ ਸ਼ਕਤੀ ਹੁੰਦੀ ਹੈ, ਇਸ ਕਹਾਣੀ ਵਿੱਚ ਉਲਟਾ ਹੈ। ਉਸ ਬੰਦੇ ਨੇ ਪਰਵਾਹ ਨਹੀਂ ਕਰੀ ਦੁਨੀਆ ਦੀ, ਤੇ ਉਸ ਬੰਦੇ ਨੇ ਭਾਵੇਂ ਦੁਨੀਆ ਜੋ ਮਰਜ਼ੀ ਕਹੀ ਜਾਵੇ, ਉਹ ਬੰਦਾ ਕਹੇਗਾ ਨਹੀਂ, ਮੈਨੂੰ ਮੇਰੀ ਵਾਈਫ ਦਾ ਪਤਾ ਹੈ, ਬਾਕੀ ਮੈਨੂੰ ਦੁਨੀਆਦਾਰੀ ਦਾ ਨਹੀਂ ਪਤਾ। ਤੇ ਇੱਕ ਵਾਰੀ ਆਪਣੀਆਂ ਵਾਈਫ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਪਲੀਜ਼। ਹਰਿੰਦਰ ਸਿੰਘ ਜੀ Sanjhe Vichar, ਇਹ ਨਾਲ ਹੀ ਬੈਠੇ ਨੇ, ਲੈ ਲਈ ਤਾੜੀਆਂ ਮਾਰ ਦਿਓ। ਨਹੀਂ ਤੇ ਇਹਨਾਂ ਨੇ ਕਹਿਣਾ ਵੀ ਅਗਲੀ ਤਾੜੀਆਂ ਘੱਟ ਮਰਵਾਈਏ, ਜ਼ੋਰ ਦੀ ਤਾੜੀਆਂ ਮਾਰੋ ਪਲੀਜ਼। ਤਾੜੀਆਂ 'ਚ ਕੰਜੂਸੀ ਨਹੀਂ ਹੋਣੀ ਚਾਹੀਦੀ, ਬਾਕੀ ਜੋ ਮਰਜ਼ੀ ਕੰਜੂਸੀ ਕਰ ਲਓ। ਤਾੜੀਆਂ ਜਿਹੜੀਆਂ ਨਾ ਆਡੀਅੰਸ ਜਿਹੜੀਆਂ ਕਰਦੀ ਹੈ, ਇਹ ਸਾਡੀ ਖੁਰਾਕ ਹੈ। ਜਿੰਨੀਆਂ ਅਸੀਂ ਤਾੜੀਆਂ ਮਾਰਾਂਗੇ ਨਾ, ਉਦੋਂ ਹੋਏਗਾ ਵੀ ਹਾਂ ਯਾਰ ਅਸੀਂ ਵਧੀਆ ਕੀਤਾ, ਕੌਨਫੀਡੈਂਸ ਹੋਏਗਾ। ਤਾੜੀਆਂ ਵਿੱਚ ਕਦੀ ਵੀ ਕੰਜੂਸੀ ਨਹੀਂ ਹੋਣੀ ਚਾਹੀਦੀ ਪਲੀਜ਼। ਤੇ ਰਾਬਤਾ ਰੇਡੀਓ, ਰੋਬੀ ਬੈਣੀਪਾਲ, ਦੇਵ ਸਿੱਧੂ ਭਾਜੀ, ਉਹਨਾਂ ਲਈ ਇੱਕ ਵਾਰੀ ਤਾੜੀ ਹੋਣੀ ਚਾਹੀਦੀ ਹੈ।
ਜਿਹੜਾ ਕਲਾਕਾਰ ਹੁੰਦਾ ਹੈ ਨਾ ਜੀ, ਉਹ ਆਪਣੀ ਲਾਈਫ ਇੱਕ ਸਟੇਜ ਤੇ ਇੱਕ ਸਾਲ ਵਿੱਚ ਬਹੁਤ ਤਰ੍ਹਾਂ ਦਾ ਮਤਲਬ ਜ਼ਿੰਦਗੀ ਜੀ ਲੈਂਦਾ ਹੈ। ਉਹ ਚੋਰ ਵੀ ਬਣਦਾ ਹੈ, ਪੁਲਿਸ ਵਾਲਾ ਵੀ ਬਣਦਾ ਹੈ, ਉਹ ਠੱਗ ਵੀ ਬਣਦਾ ਹੈ, ਉਹ ਕੋਈ ਸਾਧ ਵੀ ਬਣ ਜਾਂਦਾ ਹੈ, ਉਹ ਕਈ ਵਾਰੀ ਚੰਗਾ ਪਿਓ ਵੀ ਬਣਦਾ ਹੈ, ਕਈ ਵਾਰੀ ਖਰਾਬ ਪਿਓ ਵੀ ਬਣਦਾ ਹੈ। ਕਲਾਕਾਰ ਇਹੋ ਜਿਹਾ ਹੈ ਕਿ ਜਿਹੜਾ ਇਸ ਜ਼ਿੰਦਗੀ ਵਿੱਚ ਇੱਕੋ ਸਾਨੂੰ ਮਿਲਦੀ ਹੈ, ਪਰ ਉਹ ਬਹੁਤ ਅਲੱਗ-ਅਲੱਗ ਉਹਨੂੰ ਮਤਲਬ ਕਿਰਦਾਰ ਨਿਭਾਉਣ ਦਾ ਮੌਕਾ ਮਿਲਦਾ ਹੈ। ਅੱਛਾ, ਅਸੀਂ ਇੱਥੇ ਮਤਲਬ ਜਿੱਦਾਂ ਮੈਂ ਲਾਈਵ, ਮੈਂ ਵੀ ਸਟੇਜ ਕੀਤੀ ਹੈ, ਲਾਈਵ ਥੀਏਟਰ ਕੀਤਾ ਹੈ। ਅਸੀਂ ਇੱਥੇ ਲਾਈਵ ਥੀਏਟਰ ਕਰਦੇ ਹਾਂ। ਉਹ ਕਹਿੰਦੇ ਆ ਸ਼ੋਅ ਮਸਟ ਗੋ ਔਨ। ਅਸੀਂ ਕੀ ਕਰਦੇ ਆ? ਪਹਿਲਾਂ ਅਰਦਾਸ ਕਰਦੇ ਆ, ਆਪਾਂ ਫਿਰ ਭੁੱਲ ਜਾਂਦੇ ਆ ਜੋ ਸਾਡੀਆਂ ਟੈਨਸ਼ਨ ਹੈ, ਜੋ ਸਾਰਾ ਕੁਝ ਹੈ ਨਾ, ਉਹਨੂੰ ਪਿੱਛੇ ਕਰੋ। ਸਾਡੀ ਆਡੀਅੰਸ ਹੀ ਸਾਡੇ ਲਈ ਫਸਟ ਪ੍ਰਾਇਓਰਟੀ ਹੈ। ਅਸੀਂ ਇਹ ਸਾਰਾ ਕੁਝ ਤੁਹਾਡੇ ਲਈ ਕਰਦੇ ਹਾਂ, ਅਸੀਂ ਇਹ ਸਾਰਾ ਕੁਝ ਸਮਾਜ ਲਈ ਕਰਦੇ ਹਾਂ, ਅਸੀਂ ਇਹ ਸਾਰਾ ਕੁਝ ਆਪਣੇ ਬੱਚਿਆਂ ਲਈ ਕਰਦੇ ਹਾਂ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਪੰਜਾਬੀ ਦਾ ਪਤਾ ਹੋਵੇ, ਉਹਨੂੰ ਸਾਡੀ ਮਾਂ ਬੋਲੀ ਦਾ ਪਤਾ ਹੋਵੇ। ਮੈਨੂੰ ਉਦੋਂ ਬਹੁਤ ਵਧੀਆ ਲੱਗਦਾ ਹੈ ਜਦੋਂ ਅਸੀਂ ਬੱਚਿਆਂ ਨੂੰ ਆਪਣਾ ਊੜਾ ਐੜਾ ਸਿਖਾਉਂਦੇ ਹਾਂ। ਆਪਾਂ ਪੰਜਾਬੀ ਲਿਖਣੀ ਭੁੱਲ ਗਏ ਹਾਂ, ਪਰ ਪੰਜਾਬੀ ਜਿਹੜੀ ਆਉਂਦੀ ਹੈ ਸਾਨੂੰ ਪੜ੍ਹਨੀ ਜਾਂ ਬੋਲਣੀ, ਫਸਟ ਪ੍ਰਾਇਓਰਟੀ ਹੈ ਬੋਲਣੀ। ਅਗਰ ਅਸੀਂ ਪੰਜਾਬੀ ਬੋਲਦੇ ਆ ਨਾ ਤੇ ਸਿੱਧਾ ਕਹਿ ਦੇਗਾ ਵੀ ਯਾਰ ਤੁਸੀਂ ਪੰਜਾਬ ਤੋਂ ਹੋ। ਆਪਣੇ ਬੱਚਿਆਂ ਨੂੰ ਤੁਸੀਂ ਲਿਖਣੀ ਚਲੋ ਠੀਕ ਆ, ਆਪਾਂ ਨਹੀਂ ਠੀਕ ਆ, ਪਰ ਬੋਲਣੀ ਜਿਹੜੀ ਹੈ ਨਾ ਉਹ ਜ਼ਰੂਰ ਸਿਖਾਉਣੀ ਹੈ। ਇਹ ਨਹੀਂ ਕਹਿਣਾ ਵੀ ਯਾਰ ਪੰਜਾਬੀ ਆ ਨਹੀਂ ਆ, ਪਰ ਪੰਜਾਬੀ ਲਾਈਵ ਸ਼ੋਅ ਇੱਥੇ ਹੋਏਗਾ, ਆਪਣੇ ਘਰ ਜਾ ਕੇ ਤੁਸੀਂ ਪੰਜਾਬੀ ਸਿਖਾਓ।
ਰੁਪਾਲ ਭਾਜੀ ਹੁਣਾਂ ਦਾ, ਗੁਰਦਿਆਲ ਬਾਈ ਹੁਣਾਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਉਹ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਕਾਰਜ ਕਰਦੇ ਰਹਿੰਦੇ ਆ ਔਰ ਲਗਾਤਾਰ ਕਰਦੇ ਆ, ਅਹ ਕਿਉਂਕਿ ਸਾਨੂੰ ਪਤਾ ਕਿ ਇਹ ਕੋਈ ਬਹੁਤੇ ਮੁਨਾਫੇ ਵਾਲੇ ਕੰਮ ਨਹੀਂ ਹੈਗੇ, ਜੇਬ ਚੋਂ ਪੈਸੇ ਖਰਚ ਕੇ ਕੰਮ ਕਰਨ ਵਾਲੇ ਆ। ਅਹ ਪਰ ਜਿਸ ਤਰ੍ਹਾਂ ਅਹ ਕੈਨੇਡਾ ਦੇ ਵਿੱਚ ਅਹ ਪੁਰਾਣੇ ਪੰਜਾਬੀ ਗਏ, ਸਾਹਿਤਕਾਰ ਗਏ, ਉਹਨਾਂ ਨੇ ਉੱਥੇ ਬਹੁਤ ਸੋਹਣਾ ਮਾਹੌਲ ਕ੍ਰੀਏਟ ਕੀਤਾ, ਖਾਸ ਕਰਕੇ ਜਿੱਥੇ ਹੋਰ ਸਾਰੀਆਂ ਵਿਧਾਵਾਂ ਨੂੰ ਅਹ ਪ੍ਰਫੁੱਲਤ ਕੀਤਾ, ਉਹਦੇ ਨਾਲ ਉਹਨਾਂ ਨੇ ਨਾਟ- ਨਾਟਕ ਜਿਹੜਾ ਪੰਜਾਬੀ ਨਾਟਕ ਖਾਸ ਕਰਕੇ ਰੰਗਮੰਚ ਨੂੰ ਮਰਨ ਨਹੀਂ ਦਿੱਤਾ। ਸੋ ਅਹ ਕਿਉਂਕਿ ਇਹ ਸਾਡੇ ਸੂਖਮ ਕਲਾਵਾਂ ਦਾ ਸਾਡੇ ਨਾਲ ਥੋੜ੍ਹਾ ਜਿਹਾ ਬਹੁਤਾ ਘੱਟ ਸੰਬੰਧ ਆ, ਕਿਉਂਕਿ ਪੰਜਾਬ ਦੇ ਹਿੱਸੇ ਹੋਰ ਬਹੁਤ ਸਾਰੀਆਂ ਡਿਊਟੀਆਂ ਆਈਆਂ, ਜ਼ਿੰਮੇਵਾਰੀਆਂ ਆਈਆਂ, ਤੇ ਸਾਰੇ ਬੰਦੇ ਸਾਰਾ ਕੁਝ ਨਹੀਂ ਕਰਦੇ ਹੁੰਦੇ। ਪਰ ਉਹਦੇ ਬਾਵਜੂਦ ਵੀ ਆਸਟ੍ਰੇਲੀਆ ਦੇ ਵਿੱਚ ਖਾਸ ਕਰਕੇ ਟੀਮ ਆਪਣੇ ਕੰਮਕਾਰਾਂ ਦੇ ਵਿੱਚ ਦੀ ਸਾਰੇ ਸਮੇਂ ਕੱਢ ਕੇ ਜੇ ਇਸ ਕਲਾ ਨੂੰ ਜਿਉਂਦੇ ਰੱਖਦੇ ਆ ਔਰ ਐਡੀਲੇਡ ਤੋਂ ਚੱਲ ਕੇ ਦੂਸਰੀ ਵਾਰ ਸਾਡੇ ਕੋਲੇ ਆਏ ਆ, ਤਾਂ ਇਹ ਸਾਡੇ ਧੰਨ ਭਾਗ ਆ ਤੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਇਹਨਾਂ ਦੇ ਨਾਮ ਇੱਕ ਵਾਰ ਜ਼ੋਰਦਾਰ ਦਿਲੋਂ ਤਾੜੀਆਂ। ਇਹ ਬਹੁਤ ਔਖਾ ਕੰਮ ਆ, ਬਹੁਤ ਔਖਾ ਕੰਮ ਆ, ਕਿਉਂਕਿ ਬੰਦਿਆਂ ਨਾਲ ਟਾਈਮਿੰਗ ਰਲਾਉਣੀ, ਸਕ੍ਰਿਪਟ ਰਾਈਟਿੰਗ ਕਰਨੀ, ਕਿੰਨਾ ਕੁਝ ਕਰਨਾ, ਬਹੁਤ ਬਹੁਤ ਵੱਡਾ ਵੱਡਾ ਕੰਮ ਆ।
ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਹੜੇ ਕਲਾਕਾਰ ਹੁੰਦੇ ਆ, ਜਿਵੇਂ ਨੁਸਰਤ ਸਾਹਿਬ ਸੀਗੇ, ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜਾ ਬੰਦਾ ਨੁਸਰਤ ਨੂੰ ਪਿਆਰ ਕਰਦਾ, ਉਹ ਖੁਦ ਵੀ ਨੁਸਰਤ ਆ। ਇਸੇ ਕਰਕੇ ਉਹ ਕਿਸੇ ਨੂੰ ਪਿਆਰ ਕਰ ਸਕਦਾ। ਨਹੀਂ ਤਾਂ ਅਮ, ਕਲਾਕਾਰ ਦੀ ਜ਼ਿੰਮੇਵਾਰੀ ਇਹ ਹੁੰਦੀ ਹੈ ਕਿ ਦੂਜਿਆਂ ਦੀ ਥਾਂ ਤੇ ਖੜ ਕੇ ਦੇਖੇ, ਉਹ ਜੋ ਨਹੀਂ ਕਰ ਸਕਦੇ ਉਹ ਆਪਣੀ ਜ਼ਿੰਦਗੀ ਜਿਉ ਸਕਣ, ਤਾਂ ਤਾਂ ਕਿ ਉਹ ਤਪੱਸਿਆ ਕਰਦੇ ਆ, ਇੰਨਾ ਸਮਾਂ ਲਗਾਉਂਦੇ ਆ ਕਿ ਉਹ ਦੂਜਿਆਂ ਦਾ ਮਨੋਰੰਜਨ ਕਰ ਸਕਣ। ਕਈ ਵਾਰ ਉਹਨਾਂ ਨੂੰ ਆਪਦੇ ਢਿੱਡ ਭੁੱਖੇ ਢਿੱਡ ਰਹਿਣਾ ਪੈਂਦਾ ਤਾਂ ਕਿ ਉਹ ਦੂਸਰਿਆਂ ਦਾ ਮਨੋਰੰਜਨ ਕਰ ਸਕਣ, ਉਹ ਉਹਨਾਂ ਨੇ ਚੂਜ਼ ਕੀਤਾ ਹੁੰਦਾ, ਹਨਾ। ਸੋ ਇਸ ਕਰਕੇ ਇਹ ਜੋ ਕਲਾਕਾਰ ਆ, ਜੋ ਇਹ ਭਾਜੀ ਹੁਣੀ ਕਿੰਨਾ ਦੇਰ ਤੋਂ ਹੁਣ ਇੱਥੇ ਇਹ ਸਾਰਾ ਲਗਾਤਾਰ ਐਵੇਂ ਕਰ ਰਹੇ ਸੀ, ਇਹ ਬਹੁਤ ਅਭਿਆਸ ਦੀ ਲੋੜ ਆ, ਬਿਨਾਂ ਅਭਿਆਸ ਤੋਂ ਇੰਨਾ ਹੋ ਨਹੀਂ ਸਕਦਾ। ਸੋ ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਦੂਜੇ ਦੀ ਥਾਂ ਤੇ ਖੜ ਕੇ ਸੋਚਣ ਵਾਲਾ ਜਿਹੜਾ ਬੰਦਾ, ਉਹ ਕਲਾਕਾਰ ਆ ਔਰ ਉਹ ਬਹੁਤ ਵੱਡਾ ਬੰਦਾ। ਤੇ ਇਸ ਤਰ੍ਹਾਂ ਦੇ ਅਸੀਂ ਗੀਤ ਲਿਖਿਆ ਸੀ ਇੰਬਰੇਸ। ਸਾਡਾ ਪਿਆਰਾ ਹਸਰਤ ਇੱਥੇ ਆਇਆ ਹੋਇਆ ਸਿੰਗਰ, ਅਸੀਂ ਲਗਾਤਾਰ ਕੰਮ ਕਰ ਰਹੇ ਹਾਂ, ਮਣੀ ਮਨਜੋਤ ਬੈਠਾ ਉਹਦੇ ਨਾਲ, ਉਹ ਬਹੁਤ ਸਪੋਰਟ ਕਰਦੇ ਆ ਕਿ ਅਸੀਂ ਇੱਥੇ ਇਹ ਨਵੇਂ ਇੱਕ ਬੂਟੇ ਨਿੱਕੇ ਨਿੱਕੇ ਪੈਦਾ ਕਰ ਸਕੀਏ। ਸੱਤ ਤਰੀਕ ਨੂੰ ਉਹਦਾ ਇੱਥੇ ਹੀ ਸ਼ੋਅ ਹੋ ਰਿਹਾ ਸ਼ੁੱਕਰਵਾਰ, ਉਹਦੇ ਵਿੱਚ ਇਹ ਸਾਰੀ ਟੀਮ ਸਾਡੇ ਪਿੱਛੇ ਖੜੀ ਹੋਈ ਆ। ਸੋ ਉਦੋਂ ਵੀ ਤੁਸੀਂ ਹਾਜ਼ਰੀ ਭਰਨਾ। ਤੇ ਇਹ ਸਾਰੇ ਬੰਦਿਆਂ ਦੇ ਨਾਮ ਮੇਰਾ ਇੱਕ ਗੀਤ ਆ ਇੰਬਰੇਸ, ਉਹ YouTube ਤੇ ਸੁਣ ਵੀ ਸਕਦੇ ਆ। ਉਹ ਇਹੀ ਆ ਕਿ ਖੁਸ਼ੀ ਅੰਦਰ ਹੀ ਹੁੰਦੀ ਹੈ, ਨਚਾਉਂਦੇ ਢੋਲ ਨਹੀਂ ਕੱਲੇ, ਨਾ ਮਨ ਵਿੱਚ ਸਹਿਜਤਾ ਹੋਵੇ ਤਾਂ ਜਾਂਦੇ ਬੋਲ ਨਹੀਂ ਝੱਲੇ, ਨਜ਼ਰ ਰਮਣੀਕ ਨਾ ਹੋਵੇ ਤਾਂ ਸੋਹਣੀਆਂ ਥਾਵਾਂ ਨਹੀਂ ਹੁੰਦੀਆਂ, ਗਲ ਉਹਨਾਂ ਦੇ ਲੱਗ ਵੇਖੋ ਜਿਨ੍ਹਾਂ ਦੇ ਬਾਹਾਂ ਨਹੀਂ ਹੁੰਦੀਆਂ, ਉਹ ਰੁੱਖ ਬਾਲਣ ਤਾਂ ਬਣਦੇ ਨੇ ਪਰ ਉਹਦੇ ਛਾਵਾਂ ਨਹੀਂ ਹੁੰਦੀਆਂ।
ਹਾਂਜੀ, ਪੰਜਾਬੀ ਨਾਟਕ Wrong Number, very heart touching. ਜਿੱਦਾਂ ਅ, ਹਰਪਾਲ ਜੀ ਨੇ ਕਿਹਾ ਸੀ ਜਾਂ ਮੌਂਟੀ ਜੀ ਨੇ ਕਿਹਾ ਸੀ ਕਿ ਜੋ ਵੀ ਨਾਟਕ ਦੇ ਵਿੱਚ ਹੋਏਗਾ, ਘਰ ਘਰ ਦੀ ਕਹਾਣੀ ਹੋਏਗੀ, ਬਿਲਕੁਲ ਉੱਦਾਂ ਹੀ ਉਹਨਾਂ ਨੇ ਪਲੇਅ ਕੀਤਾ। It is very heart touching, very emotional. ਕਾਫੀ ਕੁਝ ਸਿੱਖਣ ਨੂੰ ਮਿਲਿਆ। ਹਾਂਜੀ, thank you.
ਭਾਗ ਲੈਣਾ ਚਾਹੀਦਾ।
ਹਾਂਜੀ।
ਮੇਰੇ ਸਮਝਦਾ ਇਹ ਬਹੁਤ ਮੁਸ਼ਕਲ ਆਰਟ ਆ। ਇੰਨੀ ਸਕ੍ਰਿਪਟ ਯਾਦ ਰੱਖਣੀ ਔਰ ਉਹਨੂੰ ਪਰਫਾਰਮ ਕਰਨਾ ਲਾਈਵ ਪੀਪਲ ਅੱਗੇ, ਇਹ ਕੋਈ ਛੋਟਾ ਆਰਟ ਨਹੀਂ ਹੈ। ਬਹੁਤ ਵਧੀਆ ਤੇ ਬਹੁਤ ਪਸੰਦ ਕੀਤਾ। ਇਹੋ ਜਿਹੇ ਪ੍ਰੋਗਰਾਮ ਬਹੁਤ ਘੱਟ ਹੁੰਦੇ ਆ, ਪਰ ਹੋਰ ਲੋਕਾਂ ਨੂੰ ਇਨਕਰੇਜ ਕਰਨਾ ਚਾਹੀਦਾ ਆਉਣ ਲਈ। ਧੰਨਵਾਦ ਜੀ।
ਅ, ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, thank you ਪਹਿਲਾਂ ਤੇ ਕਵਰੇਜ ਵਾਸਤੇ। ਇਹ ਬੜਾ ਵਧੀਆ ਉਪਰਾਲਾ ਸੀ, ਬਹੁਤ ਹੀ ਵਧੀਆ ਨਾਟਕ ਜਿਹੜਾ ਪੇਸ਼ ਕੀਤਾ, ਜ਼ਿੰਦਗੀ ਦੇ ਬੜਾ ਨੇੜੇ ਹੋ ਕੇ, ਰਿਐਲਿਟੀ ਦੇ ਨੇੜੇ। ਅ, ਇਹ ਅੱਜ ਦੀਆਂ ਜਿਹੜੀਆਂ ਤਲਖੀਆਂ ਵਾਲੀ ਜ਼ਿੰਦਗੀ ਹੈ, ਉਹਦੇ ਚੋਂ ਬਹੁਤ ਕੁਝ ਸਿੱਖਣ ਦਾ ਵੀ ਮੌਕਾ ਮਿਲਦਾ। ਔਰ ਜਿਹੜੀ ਮਿਹਨਤ ਕੀਤੀ ਹੈ ਬੱਚਿਆਂ ਨੇ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਪੇਸ਼ਕਾਰੀ ਕੀਤੀ ਹੈ, ਬਹੁਤ ਮਿਹਨਤ ਸੀ ਇਹਦੇ ਪਿੱਛੇ ਔਰ ਸਾਰੀ ਟੀਮ ਦੀ ਬੜੀ ਵਧਾਈ ਦੀ ਹੱਕਦਾਰ ਹੈ। ਔਰ thank you ਭਾਜੀ, ਹੈਰੀ ਭਾਜੀ, ਤੁਹਾਡਾ ਬਹੁਤ ਬਹੁਤ thank you for coverage, thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਔਰ ਜਿਹੜਾ ਇਹ ਨਾਟਕ ਰੋਂਗ ਨੰਬਰ ਕਰਵਾਉਣ ਦਾ ਉਪਰਾਲਾ ਕੀਤਾ ਗਿਆ ਆ ਅ, ਗੁਰਦਿਆਲ ਸਿੰਘ ਹੋਰਾਂ ਵੱਲੋਂ, ਹਰਪਾਲ ਸਿੰਘ ਔਰ ਪੂਰੀ ਟੀਮ ਹੈ ਜਿਹੜੀ ਔਰ ਇਹਨਾਂ ਦੇ ਸਪਾਂਸਰ ਹੈ, ਅ, ਉਹਨਾਂ ਨੇ ਇੱਕ ਨਿੱਘਰ ਉਦਮ ਕੀਤਾ, ਕਿਉਂਕਿ ਜਿਹੜਾ ਰੰਗਮੰਚ ਹੈ ਇਹਨੂੰ ਸੰਭਾਲਣਾ ਸਾਡੀ ਜ਼ਿੰਮੇਵਾਰੀ ਵੀ ਹੈ ਔਰ ਸਾਡਾ ਫਰਜ਼ ਵੀ ਹੈ, ਔਰ ਨਾਲ ਦੀ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਦੇ ਪੱਲੇ ਕੁਝ ਇਹੋ ਜਿਹਾ ਪਾ ਕੇ ਜਾਣਾ ਜਿਹੜਾ ਕਿ ਸਾਡਾ ਪੀੜ੍ਹੀ ਦਰ ਪੀੜ੍ਹੀ ਪਿੱਛੇ ਚੱਲਦਾ ਆ ਰਿਹਾ। ਸੋ ਅਸੀਂ ਬੜੇ ਧੰਨਵਾਦੀ ਇਹਨਾਂ ਸਾਰਿਆਂ ਦੇ ਔਰ ਦਰਸ਼ਕਾਂ ਦੇ ਵੀ, ਖਾਸ ਕਰਕੇ ਮੀਡੀਆ ਵਾਲੇ ਵੀਰਾਂ ਸਾਰਿਆਂ ਦੇ ਵੀ ਬੜੇ ਧੰਨਵਾਦੀ ਹਾਂ ਜਿਨ੍ਹਾਂ ਨੇ ਪ੍ਰੋਗਰਾਮ 'ਚ ਆ ਕੇ ਆਪਣੀ ਸ਼ਿਰਕਤ ਕੀਤੀ ਆ। ਤੇ ਅਗਲੇ ਸ਼ੁੱਕਰਵਾਰ ਫੇਰ ਇਸੇ ਤਰ੍ਹਾਂ ਹਸਰਤ ਦੇ ਪ੍ਰੋਗਰਾਮ ਤੇ ਇਸੇ ਜਗ੍ਹਾ ਤੇ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ।
ਇਹ ਕਾਸਲ ਹਿੱਲ ਵਿੱਚ ਹੋਇਆ ਨਾਟਕ ਰੋਂਗ ਨੰਬਰ ਨਹੀਂ ਸੀ, ਇਹ ਐਕਚੁਅਲ 'ਚ ਅਸਲ ਦੇ ਵਿੱਚ ਰਾਈਟ ਨੰਬਰ ਸੀ। ਇਹ ਨਾਟਕ, ਇਹ ਨੁੱਕੜ ਨਾਟਕ ਸਾਨੂੰ ਜ਼ਿੰਦਗੀ 'ਚ ਬਹੁਤ ਸੇਧ ਦਿੰਦੇ ਨੇ। ਇਹਨਾਂ ਦਾ ਹੋਣਾ ਆਸਟ੍ਰੇਲੀਆ ਦੀ ਧਰਤੀ ਤੇ ਬਹੁਤ ਜ਼ਰੂਰੀ ਆ, ਤਾਂ ਜੋ ਸਾਡੇ ਆਉਣ ਵਾਲੀ ਪਨੀਰੀ ਨੂੰ ਸਹੀ ਸੇਧ ਮਿਲ ਸਕੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਨਾਟਕ ਦੇਖਿਆ ਰੋਂਗ ਨੰਬਰ, ਬਹੁਤ ਹੀ ਸੋਹਣਾ ਨਾਟਕ ਪ੍ਰੋਫੈਸਰ ਪਾਲੀ ਭੁਪਿੰਦਰ ਜੀ ਦੁਆਰਾ ਲਿਖਿਆ ਹੋਇਆ ਤੇ ਗੁਰਵਿੰਦਰ ਸਿੰਘ ਜੀ ਦੁਆਰਾ ਨਿਰਦੇਸ਼ਿਤ ਕੀਤਾ ਹੋਇਆ। ਸਪੈਸ਼ਲ ਐਡੀਲੇਡ ਤੋਂ ਟੀਮ ਚੱਲ ਕੇ ਆਈ, ਸਾਰੇ ਦਰਸ਼ਕਾਂ ਨੇ ਬਹੁਤ ਇੰਜੋਏ ਕੀਤਾ ਤੇ ਮੈਂ ਚਾਹੁੰਦਾ ਕਿ ਇਸ ਤਰ੍ਹਾਂ ਦੇ ਨਾਟਕ ਹਰ ਵਾਰ ਹੁੰਦੇ ਰਹਿਣ। ਬਹੁਤ ਬਹੁਤ ਧੰਨਵਾਦ, thank you.
ਜੀ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮਤਲਬ ਇੰਨੇ ਸਾਲਾਂ ਬਾਅਦ ਮੈਂ ਕਹਿੰਦਾ ਫੇਰ ਆ Punjabi Live Theatre ਨਾ ਦੇਖ ਕੇ ਓਏ ਹੋਏ ਹੋਏ, ਮੈਂ ਕਹਿੰਦਾ ਨਜ਼ਾਰਾ ਹੀ ਆ ਗਿਆ। ਤੇ ਮੈਂ ਮਤਲਬ ਇਹੀ ਚਾਹੁੰਦਾ ਵਾਂ ਵੀ ਇਹ ਚੀਜ਼ ਜਿਹੜੀ ਹੈ ਨਾ, ਮਤਲਬ ਸਾਲ 'ਚ ਇੱਕ ਦੋ ਵਾਰੀ ਤੇ ਹੋ ਹੀ ਜਾਵੇ। ਲਾਈਵ ਤੁਸੀਂ ਜਦੋਂ ਥੀਏਟਰ ਦੇਖਦੇ ਹੋ ਨਾ, ਤੁਹਾਨੂੰ ਐਂ ਲੱਗਦਾ ਵੀ ਪੂਰੀ ਲਾਈਵ ਤੁਹਾਡੇ ਨਾਲ ਉਹ ਚੱਲਣ ਡਿਆ ਵਾ। ਤੇ ਐ ਪਿੰਨ ਡਰੋਪ ਸਾਇਲੈਂਟ ਸੀ, ਸਾਰਿਆਂ ਦੇ ਫੋਨ ਸਾਇਲੈਂਟ ਸੀ, ਸਾਰਿਆਂ ਨੇ ਇੰਨਾ ਇੰਜੋਏ ਕੀਤਾ। ਤੇ ਸਾਡੇ ਜਿਹੜੇ ਸਪੋਰਟਰ ਨੇ, ਸਪੋਂਸਰ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ I D beats ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਹਰਪਾਲ ਭਾਜੀ ਦਾ, ਗੁਰਦਿਆਲ ਭਾਜੀ ਦਾ, ਜਿਨ੍ਹਾਂ ਦੇ ਸਦਕਾ ਇਹ ਸਾਰਾ ਅੱਜ ਅਸੀਂ ਲਾਈਵ ਸ਼ੋਅ ਥੀਏਟਰ ਵੇਖਿਆ। ਤੇ ਆਪਾਂ ਇਹ ਸ਼ੋਅ ਛੇਤੀ ਫਿਰ ਲੈ ਕੇ ਆ ਰਹੇ ਹਾਂ, ਤੇ ਬਸ ਦੁਆ ਕਰੋ ਜੀ ਤੇ ਛੇਤੀ ਮਿਲਦੇ ਆ ਜੀ। Thank you ਜੀ, ਸਤਿ ਸ਼੍ਰੀ ਅਕਾਲ ਜੀ।
Theatre, how did you like it?
ਹਾਂਜੀ, ਨਾਟਕ ਵਧੀਆ। It was good.
Yep.
Funny. Favorite actor Jolly.
Hmm.
Funny guy.
ਠੀਕ ਹੈ। But thank you very much everyone again. ਤੇ ਸਭ ਨੂੰ ਰੈਕਗਨੀਸ਼ਨ ਅਸੀਂ ਸਪਾਂਸਰਸ ਨੇ ਜਿਹੜੀ ਵੀ ਹੈਗੀ ਹੈ ਉਹ ਦੇ ਦਿੱਤੀ ਹੈ ਜੀ, ਪਰ ਮੇਨ ਹੈ ਜਿਹੜਾ ਟਾਈਮ, ਮੈਂ ਸਮਝਦਾ ਕਿ ਬਹੁਤ ਇੰਪੋਰਟੈਂਟ ਹੁੰਦਾ ਸਭ ਲਈ। ਸੋ ਸ਼ੁਕਰੀਆ ਤੁਹਾਡੇ ਟਾਈਮ ਲਈ, thank you again. I D beats the team ਵੱਲੋਂ ਜਿੰਨੇ ਜਿੰਨੇ ਵੀ ਜੋ ਵੀ ਆਡੀਅੰਸ ਆਈ ਹੈ ਜੀ ਅੱਜ ਲਾਈਵ ਥੀਏਟਰ ਵੈਸੇ ਤਾਂ ਬੜਾ ਹਾਰਡ ਹੈ, ਤੁਹਾਨੂੰ ਪਤਾ ਹੈ, ਕਰਨਾ, ਕਰਾਉਣਾ, ਆਰਗੇਨਾਈਜ਼ ਕਰਨਾ, ਪ੍ਰੈਕਟਿਸ ਕਰਨੀ, ਬਟ ਹੋਮ ਆਫ ਥੈਸਪੀਅਨ the team ਨੇ ਆ ਕੇ ਪਰਫਾਰਮ ਕੀਤਾ ਤੇ ਸਿਡਨੀ ਦੇ ਜਿਹੜੀ ਵੀ ਸਾਡੀ ਨਿਸ਼ ਮਾਰਕੀਟ ਦੇ ਵਿੱਚੋਂ ਆਡੀਅੰਸ ਆਈ, ਉਹਨਾਂ ਦਾ ਬਹੁਤ ਬਹੁਤ thank you ਜੀ। ਪੇਸ਼ੈਂਟਲੀ ਤੁਸੀਂ ਇੰਜੋਏ ਕੀਤਾ ਤੇ ਹੋਰ ਇਨਕਰੇਜ ਕੀਤਾ। ਸਾਡੀ ਛੋਟੀ ਜੀ ਸੀਗੀ ਕੋਸ਼ਿਸ਼ ਕਿ ਅਸੀਂ ਥੀਏਟਰ ਆਪਾਂ ਅਲਾਈਵ ਰੱਖੀਏ, ਪੰਜਾਬੀ ਥੀਏਟਰ ਸਪੈਸ਼ਲੀ, ਤੇ ਲੈ ਕੇ ਆਈਏ। So thank you for your support, ਸ਼ੁਕਰੀਆ।
ਇਸ਼ਕਾਂ ਦੇ ਲੇਖੇ ਲੱਗ ਗਈ ਉਮਰਾਂ ਦੀ ਪੂੰਜੀ ਜੀ, ਯਾਦਾਂ ਦੇ ਰਾਹ ਸੁਲਤਾਨੀ ਜਾਨੇ ਅਹੁੰਜੀ ਜੀ। ਜੋਬਨ ਦੀ ਉਮਰ ਬੀਤ ਗਈ ਦਿਲਬਰ ਨੇ ਮੰਦੇ ਜੀ, ਅੱਜ ਤੱਕ ਨਾ ਗਲ ਚੋਂ ਨਿਕਲੇ ਜ਼ੁਲਫਾਂ ਦੇ ਫੰਦੇ ਜੀ।
ਸਹੇਲੀ ਤੋਂ ਐਸੇ ਤਿਲਕੇ ਮੁੜ ਕੇ ਨਾ ਖੜ ਹੋਇਆ, ਸੱਜਣਾ ਦੇ ਨਾਮ ਬਿਨਾ ਕੁਝ ਸਾਥੋਂ ਨਾ ਪੜ ਹੋਇਆ। ਮਖਮਲ ਜਿਹੇ ਦਿਨ ਹੁੰਦੇ ਸੀ, ਸ਼ੱਕਰ ਜਿਹੀਆਂ ਰਾਤਾਂ ਸੀ, ਮਿਸ਼ਰੀ ਦੀਆਂ ਡਲੀਆਂ ਉਦੋਂ ਸੱਜਣਾ ਦੀਆਂ ਬਾਤਾਂ ਸੀ। ਸੁਰਮੇ ਵਿੱਚ ਲਿਪਟੀ ਤੱਕਣੀ ਮਾਨਾ ਸੀ ਚੋਰ ਬੜੀ, ਸੱਜਣਾ ਦਾ ਸੁਲਫੀ ਹਾਸਾ ਦਿੰਦਾ ਸੀ ਲੋਰ ਬੜੀ। ਖੌਰੇ ਤੂੰ ਕਦ ਖੋਲੇਂਗਾ ਬੂਹਾ ਵੇ ਖੈਰਾਂ ਦਾ, ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ। ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ। ਪੱਛੋਂ ਦੀ ਵਾ ਵਰਗੇ ਸੀ ਸੱਜਣਾ ਵੇ ਬੋਲ ਤੇਰੇ, ਟੁੱਟੀਆਂ ਦੋ ਪੀਲੀਆਂ ਵੰਗਾਂ ਅੱਜ ਵੀ ਨੇ ਕੋਲ ਮੇਰੇ। ਕਾਲੇ ਤੇਰੇ ਦਿਲ ਦਾ ਕਿੱਸਾ ਸੱਜਣਾ ਵੇ ਦੱਸੀਏ ਕੀਨੂੰ, ਕਿੱਦਾਂ ਕੋਈ ਭੁੱਲ ਸਕਦਾ ਏ ਕਿੱਕਰਾਂ ਤੇ ਵਰਦੇ ਮੀਂਹ ਨੂੰ। ਕਿੱਦਾਂ ਕੋਈ ਭੁੱਲ ਸਕਦਾ ਏ ਕਿੱਕਰਾਂ ਤੇ ਵਰਦੇ ਮੀਂਹ ਨੂੰ। ਗੀਤਾਂ ਦੇ ਨਾ ਸਿਰਨਾਵੇਂ ਹਾਏ ਤੇਰੀ ਵੰਗ ਵਰਗੇ ਸੀ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.